ਹਲਕਾ ਕੇਂਦਰੀ ਤੋਂ ਵਿਧਾਇਕ ਡਾਕਟਰ ਅਜੇ ਗੁਪਤਾ ਨੇ ਹਲਕੇ ਦੇ ਇਲਾਕੇ ਸ਼ਾਸਤਰੀ ਮਾਰਕੀਟ ਅਤੇ ਉਸ ਦੇ ਆਸ-ਪਾਸ ਦੇ ਬਾਜ਼ਾਰਾਂ ਦਾ ਦੌਰਾ ਕੀਤਾ ਅਤੇ ਦੁਕਾਨਦਾਰਾਂ ਨਾਲ ਮੁਲਾਕਾਤ ਕੀਤੀ। ਇਸ ਮੌਕੇ ਇਲਾਕੇ ਵਿੱਚ ਕਰਵਾਏ ਜਾ ਰਹੇ ਵਿਕਾਸ ਕਾਰਜਾਂ ਲਈ ਦੁਕਾਨਦਾਰਾਂ ਨੇ ਉਹਨਾਂ ਨੂੰ ਸਨਮਾਨਿਤ ਕੀਤਾ ਅਤੇ ਉਹਨਾਂ ਦਾ ਧੰਨਵਾਦ ਕੀਤਾ। ਉਹਨਾਂ ਕਿਹਾ ਕਿ ਇਲਾਕੇ ਵਿੱਚ ਵਿਕਾਸ ਦੇ ਕੰਮਾਂ ਲਈ ਕੋਈ ਵੀ ਕਮੀ ਨਹੀਂ ਆਉਣ ਦਿੱਤੀ ਜਾਵੇਗੀ। ਇਸ ਮੌਕੇ ਮਨਦੀਪ ਸਿੰਘ ਮੂੰਗਾ, ਦੀਪਕ ਮਹਿਰਾ, ਹਰੀਸ਼ ਕਪੂਰ, ਵਿਸ਼ਾਲ ਗਿੱਲ, ਪਿਆਰੇ ਲਾਲ ਸੇਠ, ਗਿੰਨੀ ਭਾਟੀਆ, ਗੌਰਵ ਕਪੂਰ ਸਣੇ ਹੋਰ ਲੋਕ ਮੌਜੂਦ ਸਨ।
ਲੋਕਾਂ ਦੇ ਚਿਹਰੇ ਤੇ ਕਿੰਨੀ ਵੱਡੀ ਮੁਸਕਾਨ ਹੈ ਅੱਜ। ਇਸ ਸੜਕ ਦੀ ਜਿਹੜੀ ਡਿਮਾਂਡ ਸੀਗੀ, ਕਾਫੀ ਪੁਰਾਣੀ ਸੀ। ਜਿਸ ਤਰ੍ਹਾਂ ਕਿ ਦੁਕਾਨਦਾਰਾਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਚਾਲੀ ਸਾਲਾਂ ਤੋਂ ਕਈ ਐਮਐਲਏ ਆਏ ਤੇ ਕਈ ਗਏ, ਕਿਸੇ ਨੇ ਇੱਧਰ ਦਾ ਧਿਆਨ ਨਹੀਂ ਦਿੱਤਾ। ਪਰ ਮੈਂ ਇਹਨਾਂ ਨਾਲ ਪ੍ਰੋਮਿਸ ਕੀਤਾ ਸੀ ਕਿ ਮੈਂ ਤੁਹਾਨੂੰ ਇੱਕ ਵਧੀਆ ਐ ਫਸਟ ਕਲਾਸ ਜਿਹੜੀ ਹੈ ਸੜਕ, ਉਹ ਬਣਾ ਕੇ ਦਿਆਂਗਾ ਔਰ ਉਹ ਵਾਅਦਾ ਅਸੀਂ ਪੂਰਾ ਕੀਤਾ। ਫਿਰ ਸਾਨੂੰ ਇਹਨਾਂ ਨੇ ਅੱਜ ਇੱਥੇ ਬੁਲਾ ਕੇ ਮਾਨ ਸਨਮਾਨ ਸਾਡਾ ਕੀਤਾ। ਮੈਂ ਇਹਨਾਂ ਦਾ ਧੰਨਵਾਦੀ ਹਾਂ ਔਰ ਆਪਣੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ, ਮਨੀਸ਼ ਸਿਸੋਦੀਆ ਜੀ ਜਿਹੜੇ ਪ੍ਰਭਾਰੀ ਨੇ ਇਸ ਵੇਲੇ ਪੰਜਾਬ ਦੇ, ਉਹਨਾਂ ਦਾ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹਨਾਂ ਨੇ ਉਹ ਕੰਮ ਕਰਾ ਕੇ ਦਿੱਤਾ ਜਿਹੜਾ ਚਾਲੀ ਸਾਲਾਂ 'ਚ ਨਹੀਂ ਹੋਇਆ, ਤੇ ਇੱਦਾਂ ਦੀ ਸੜਕ ਅੱਜ ਤੱਕ ਨਹੀਂ ਬਣੀ, ਨਾ ਹੀ ਬਣੇਗੀ।
ਤੇ ਅਸੀਂ ਬਹੁਤ ਖੁਸ਼ ਹੈਗੇ ਹਾਂ। ਜੋ ਟੂ ਵੀਲਰ, ਫੋਰ ਵੀਲਰ ਨਹੀਂ ਲੰਘ ਸਕਦੇ ਸੀ, ਰਿਕਸ਼ਾ ਵਾਲੇ ਨਹੀਂ ਲੰਘ ਸਕਦੇ ਸੀ, ਹੁਣ ਆਰਾਮ ਨਾਲ ਜਾਂਦੇ, ਆਪਣੀ ਸਪੀਡ ਨਾਲ ਕੰਮ ਹੁੰਦੇ ਹੈ, ਸਾਰੇ ਕੰਮ ਆਰਾਮ ਨਾਲ ਹੋ ਜਾਂਦੇ ਆ। ਕਈ ਕੰਮ ਹੋ- ਨਹੀਂ ਹੋ ਪਾ ਰਹੇ ਸੀ ਜਿਹੜੇ, ਉਹ ਕੰਮ ਹੋ ਰਹੇ ਆ। ਅਸੀਂ ਬਹੁਤ ਖੁਸ਼ ਹੈਗੇ ਸਾਰੇ।